Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅਮਰੀਕਾ ਵੱਲੋਂ ਡਿਪੋਰਟ ਕਰਕੇ ਭੇਜੇ ਗਏ ਪੰਜਾਬ ਦੇ ਨੌਜਵਾਨਾਂ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਆਉਂਦੇ ਪਿੰਡ ਭੇਟ ਪੱਤਣ ਦਾ ਵੀ ਇੱਕ ਨੌਜਵਾਨ ਜਬਰੀ ਡਿਪੋਰਟ ਕੀਤਾ ਗਿਆ ਹੈ। ਇਸ ਸਬੰਧੀ ਡਿਪੋਰਟ ਹੋ ਕੇ ਆਏ ਨੌਜਵਾਨ ਗੁਰਮੇਲ ਸਿੰਘ ਦੇ ਪਿਤਾ ਅਜਾਇਬ ਸਿੰਘ, ਮਾਤਾ ਦਲਬੀਰ ਕੌਰ ਅਤੇ ਭਰਾ ਪਲਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਬੇਟੇ ਗੁਰਮੇਲ ਸਿੰਘ ਉਮਰ ਤੀਹ ਸਾਲ ਅਤੇ ਬਾਰ੍ਹਵੀਂ ਜਮਾਤ ਪਾਸ ਨੂੰ ਦੋ ਸਾਲ ਪਹਿਲਾਂ ਇੱਕ ਕਿੱਲਾ ਜ਼ਮੀਨ ਗਹਿਣੇ ਪਾ ਕੇ ਕੁਝ ਆਪਣੇ ਫੌਜੀ ਬੈਂਕ ਕੋਟੇ ਵਿੱਚੋਂ ਅਤੇ ਕੁਝ ਰਿਸ਼ਤੇਦਾਰਾਂ ਕੋਲੋਂ ਕਰਜ਼ਾ ਚੁੱਕ ਕੇ ਪੰਜਾਹ ਲੱਖ ਰੁਪਇਆ ਲਾ ਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਚੌਲਾਂਗ ਦੇ ਰਹਿਣ ਵਾਲੇ ਏਜੰਟ ਰਾਹੀਂ ਅਮਰੀਕਾ ਲਈ ਭੇਜਿਆ ਸੀ। ਸਰਕਾਰ ਤੋਂ ਇਨਸਾਫ ਦੀ ਮੰਗ ਕਰਦਿਆਂ ਕਿਹਾ ਕਿ ਸਰਕਾਰ ਅਮਰੀਕਾ ਤੋਂ ਜਬਰੀ ਵਾਪਸ ਭੇਜੇ ਜਾ ਰਹੇ ਨੌਜਵਾਨਾਂ ਨੂੰ ਉਹਨਾਂ ਦੀ ਯੋਗਤਾ ਅਨੁਸਾਰ ਨੌਕਰੀ ਦੇਵੇ ਅਤੇ ਏਜੰਟਾਂ ਖਿਲਾਫ ਕਾਰਵਾਈ ਕਰੇ, ਸਾਡੀ ਰਕਮ ਵਾਪਸ ਦਵਾਈ ਜਾਵੇ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੈ।
ਅਮਰੀਕਾ ਤੋਂ ਬੱਚਾ ਆਇਆ ਵਾ, ਕੀ ਕਹਿਣਾ?
ਹਾਂਜੀ, ਅਮਰੀਕਾ ਦਾ ਬੱਚਾ ਆਇਆ, ਉਹਦੇ ਬਾਰੇ ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਆਪਣੇ ਏਜੰਟ ਨੂੰ ਅਸੀਂ ਪੈਸੇ ਦਿੱਤੇ ਆ, ਉਹਦਾ ਇਨਸਾਫ ਦਵਾਇਆ ਜਾਏ ਕਿ ਬੱਚੇ ਦਾ ਅਗਲੇ ਅੱਗੇ ਭਵਿੱਖ ਅਸੀਂ ਸਹੀ ਬਣਾ ਸਕੀਏ।
ਉਹ ਕਿਸ ਤਰ੍ਹਾਂ ਗਿਆ ਤੇ ਕਿੰਨੀਆਂ ਮੁਸ਼ਕਲਾਂ ਆਈਆਂ ਤੁਹਾਡੇ?
ਬੱਚੇ ਨੂੰ ਭੇਜਣ ਵਾਸਤੇ ਤਾਂ ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ। ਪਤਾ ਨਹੀਂ ਅਸੀਂ ਕਿੱਥੋਂ ਕਿੱਥੋਂ ਪੈਸਾ ਜ਼ਮੀਨ 'ਤੇ, ਪੈਲੀ 'ਤੇ, ਦੁਕਾਨਾਂ 'ਤੇ, ਆਪਣੇ ਆਰਮੀ ਦੇ ਲੋਨ 'ਤੇ ਚੁੱਕਿਆ, ਅਸੀਂ ਬੈਂਕ ਤੋਂ ਕਰਜ਼ਾ ਲਿਆ, ਆਰਮੀ ਤੋਂ ਵੀ। ਬਹੁਤ ਜ਼ਿਆਦਾ ਪਤਾ ਨਹੀਂ ਲੱਗਦਾ ਇੰਨੀਆਂ ਮੁਸ਼ਕਲਾਂ, ਕਿੱਥੋਂ ਕਿੱਥੋਂ ਕਰਜ਼ਾ ਚੁੱਕ ਚੁੱਕ ਕੇ ਪੈਸਾ ਪੂਰੀ ਰਕਮ ਉਠਾਈ ਅਸੀਂ, ਇਹ ਏਜੰਟ ਨੂੰ ਅਸੀਂ ਦਿੱਤੀ।
ਕਿੰਨੇ ਦਿਨ ਤੇ ਕਿੰਨੇ ਪਹੁੰਚਾ ਦਾਂਗਾ?
ਪਹਿਲਾਂ ਤਾਂ ਮੰਗ ਹੋਈ ਏਜੰਟ ਦੇ ਨਾਲ ਕਿ ਵੀਹ ਦਿਨਾਂ ਦੇ ਵਿੱਚ ਪਹੁੰਚਾ ਦਾਂਗਾ। ਵੀਹ ਦਿਨ ਦੀ ਬਜਾਏ ਏਜੰਟ ਦੋ ਸਾਲ ਦੋ ਸਾਲ ਏਜੰਟ ਰਸਤੇ ਦੇ ਵਿੱਚ ਘੁਮਾਉਂਦਾ ਰਿਹਾ ਅਤੇ ਇਹਨੇ ਹੁਣ ਆਪਣੇ ਜਨਵਰੀ ਸਤਾਈ ਨੂੰ ਇਹ ਪਹੁੰਚਾਉਂਦਾ ਹੈ। ਅਠਾਈ ਨੂੰ ਪੁਲਿਸ ਦੇ ਡਿੱਕੇ ਆ ਜਾਂਦਾ ਅਤੇ ਅਠਾਈ ਤੋਂ ਬਾਅਦ ਇਹ ਆਪਣਾ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ ਇਹਦੇ ਨਾਲ। ਆਪਣੇ ਜਦੋਂ ਜਦੋਂ ਆਪਣਾ ਡਿਪੋਰਟ ਹੁੰਦਾ ਬੱਚਾ, ਸਾਨੂੰ ਉਹ ਵੀ ਨਹੀਂ ਪਤਾ ਲੱਗਦਾ। ਅਚਾਨਕ ਕਿਸੇ ਬੰਦੇ ਨੇ ਸਾਡੇ ਕੋਲ ਪਤਾ ਲੱਗਦਾ ਕਿ ਤੁਹਾਡਾ ਬੱਚਾ ਡਿਪੋਰਟ ਹੋ ਰਿਹਾ ਅਤੇ ਸਾਨੂੰ ਉੱਥੇ ਅੰਮ੍ਰਿਤਸਰ ਜਾਣਾ ਪਿਆ ਏਅਰਪੋਰਟ 'ਤੇ ਵੀ, ਉੱਥੇ ਵੀ ਸਾਡੇ ਨਾਲ ਕੋਈ ਸਾਰੀ ਰਾਤ ਅਸੀਂ ਘੁੰਮਦੇ ਰਹੇ ਕਾਫੀ। ਸਾਡਾ ਬੱਚਾ ਫਿਰ ਵੀ ਸਾਡੇ ਹੱਥ ਨਾ ਆਇਆ। ਫਿਰ ਵੀ ਪੁਲਿਸ ਨੇ ਇੱਥੇ ਘਰ ਬੱਚਾ ਪਹੁੰਚਾਇਆ ਸਵੇਰੇ ਛੇ ਵਜੇ। ਇਹ ਸਾਨੂੰ ਸਵੇਰੇ ਛੇ ਵਜੇ।
ਔਰ ਔਰ ਕਿੰਨੇ ਪੈਸੇ ਏਜੰਟ ਨੇ ਤੁਹਾਡੇ ਕੋਲ ਮੰਗੇ?
ਪੰਜਾਹ ਲੱਖ ਦੀ ਮੰਗ ਕੀਤੀ ਏਜੰਟ ਨੇ ਜੀ। ਪੰਜਾਹ ਲੱਖ ਅਸੀਂ ਸਾਰੇ ਦੇ ਦਿੱਤੇ ਅਸੀਂ ਏਜੰਟ ਨੂੰ ਪੰਜਾਹ ਦਾ ਪੰਜਾਹ ਲੱਖ।
ਤੇ ਸਾਰੇ ਦੇ ਸੀ ਜਾਂ ਬਾਹਰ? ਉਹਨੇ ਕਿਹਾ ਸੀ ਸਿੱਧਾ ਪਹੁੰਚਾ ਦਾਂਗਾ ਜਾਂ ਜੰਗਲਾਂ ਥਾਣੀ ਪਹੁੰਚਾਵਾਂ?
ਨਹੀਂ, ਉਸ ਟਾਈਮ 'ਤੇ ਸਿੱਧਾ ਸਿੱਧਾ ਕਿਹਾ, ਅਸੀਂ ਜੰਗਲਾਂ ਥਾਣੀ ਨਹੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਇਹਨੇ ਏਜੰਟ ਨੇ ਕਿਹਾ ਮੈਂ ਸਿੱਧਾ ਪਹੁੰਚਾਉਣ ਦੀ ਵੀਹਾਂ ਦਿਨਾਂ ਦੇ ਵਿੱਚ ਪਹੁੰਚਾ ਦਾਂਗੇ। ਵੀਹਾਂ ਦਿਨਾਂ ਦੀ ਬਜਾਏ ਦੋ ਸਾਲ ਘੁਮਾਉਂਦਾ ਰਿਹਾ ਰਸਤਿਆਂ ਦੇ ਵਿੱਚ, ਜੰਗਲਾਂ ਦੇ ਵਿੱਚ ਕਿੱਥੇ ਕਿੱਥੇ ਘੁਮਾਉਂਦਾ ਰਿਹਾ, ਸਾਨੂੰ ਦੱਸਦਾ ਵੀ ਨਹੀਂ ਰਿਹਾ।
ਕਿੱਥੋਂ ਦਾ ਸੀ ਏਜੰਟ ਉਹ?
ਅਮਨ ਚਲਾਂਗ ਦਾ ਏਜੰਟ ਇਹ, ਅਮਨ ਚਲਾਂਗ।
ਕਿਹੜਾ ਇਲਾਕਾ ਕਿਹੜਾ ਸੀ?
ਇਹ ਜਲੰਧਰ ਦੇ ਲਾਗੇ ਆ, ਟਾਂਡੇ ਤੋਂ ਜਲੰਧਰ ਨੂੰ ਰਹੀਏ ਰਸਤੇ 'ਚ ਚਲਾਂਗ ਪਿੰਡ ਹੁੰਦਾ।
ਇਹੋ ਜਿਹੀ ਏਜੰਟਾਂ ਉੱਤੇ ਕੀ ਮੰਗ ਕਰਦੇ ਹੋ?
ਇਹੋ ਜਿਹੇ ਏਜੰਟਾਂ ਦੇ ਅਸੀਂ ਇਹੋ ਹੀ ਤਾਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਇਹ ਸਾਨੂੰ ਇਨਸਾਫ ਦਵਾਇਆ ਜੇ, ਜੋ ਸਾਡਾ ਪੈਸਾ ਦਿੱਤਾ ਹੋਇਆ ਸਾਨੂੰ ਵਾਪਸ ਦਵਾਇਆ ਜਾਵੇ, ਜੋ ਜਾਂ ਕਿ ਬੱਚੇ ਦਾ ਅਗਲਾ ਭਵਿੱਖ ਬਣਾਏ, ਨਹੀਂ ਤੇ ਜਾਂ ਸਰਕਾਰ ਕੋਲੋਂ ਵੀ ਮੰਗ ਇਹ ਮੰਗਦੇ ਕਿ ਬੱਚੇ ਨੂੰ ਕੋਈ ਨੌਕਰੀ ਦਿੱਤੀ ਜਾਵੇ ਕਿਸੇ ਤਰੀਕੇ ਦਾ, ਕੋਈ ਵੀ ਇੱਦਾਂ ਅਗਲਾ ਕੋਈ ਇਹਦਾ ਕੋਈ ਭਵਿੱਖ ਚੰਗਾ ਬਣ ਜੇ ਬੱਚੇ ਦਾ।
ਕਿੰਨੇ ਪੜ੍ਹਿਆ ਬੱਚਾ?
ਬੱਚਾ ਮੈਟ੍ਰਿਕ ਪੜ੍ਹਿਆ ਹੈ।
ਕਿਸ ਤਰ੍ਹਾਂ ਦੀ ਹਾਲਤ ਹੈ ਇਸ ਟਾਈਮ ਜਦੋਂ ਵਾਪਸ ਆਇਆ?
ਇਸ ਟਾਈਮ ਤੇ ਬਹੁਤ ਨਾਜ਼ੁਕ ਹਾਲਤ ਹੈ ਬੱਚੇ ਦੀ, ਵੀ ਆਉਂਦੇ ਉਹ ਇੱਥੇ ਨਹੀਂ ਡਿਪਰੈਸ਼ਨ ਦੇ ਵਿੱਚ ਰਹਿ ਸਕਿਆ, ਉਹ ਰਿਸ਼ਤੇਦਾਰਾਂ ਦੇ ਘਰ ਚਲਾ ਗਿਆ।
ਏਜੰਟ ਦੇ ਉੱਤੇ ਕਾਰਵਾਈ ਤੇ ਤੁਹਾਡੇ ਪੈਸੇ ਵਾਪਸ ਆਉਣ।
ਹਾਂਜੀ।
ਬੋਲੋ।
ਏਜੰਟ ਵਾਈ ਤੇ ਇਹੋ ਹੀ ਆ ਵੀ ਕਾ ਏਜੰਟ ਦੇ ਉੱਤੇ ਕਾਰਵਾਈ ਕੋਈ ਪਾਈ ਪਾਈ ਜਾਵੇ ਤੇ ਸਾਡੇ ਪੈਸੇ ਵਾਪਸ ਦਵਾਏ ਜਾਣ, ਇਨਸਾਫ ਦਵਾਇਆ ਜਾਏ ਸਾਰਾ।
ਕੀ ਨਾਂ ਤੁਹਾਡਾ?
ਬਲਵੀਰ ਕੌਰ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਰਿਪੋਰਟ ਹੋ ਕੇ ਬੱਚਾ ਆਇਆ ਬਾਹਰ?
ਫਿਰ ਅਸੀਂ ਕਹਿਣਾ ਕੀ ਚਾਹੁੰਦੇ ਹਾਂ, ਗਰੀਬ ਹੈਗੇ ਆ, ਕਿੱਲਾ ਪੈਲੀ ਆ, ਉਹਦੇ ਤੇ ਲੋਨ ਲਿਆ ਏ, ਇਹਨਾਂ ਪਿਲਸਣ ਤੇ ਆਰਮੀ ਤੋਂ ਲੋਨ ਲਿਆ ਏ। ਇੱਦਾਂ ਕਰ ਕਰਾ ਕੇ ਇਕੱਠੇ ਪੈਸੇ ਕਰਕੇ ਬੱਚੇ ਨੂੰ ਭਰਨਾ ਵੀ ਭੇਜਿਆ ਸੀ ਵੀ ਚਲੋ ਕਿਤੇ ਆਪਣਾ ਸੈਟਿੰਗ ਹੋ ਜਾਏਗਾ, ਪਰ ਨਹੀਂ ਹੋ ਸਕਿਆ। ਏਜੰਟ ਕੋਈ ਇਹੋ ਮੰਗ ਮੰਗਦੇ ਆ ਤੇ ਅਸੀਂ ਪਹਿਲਾਂ ਵੀ ਕਹਿੰਦੇ ਹਾਂ ਵੀ ਸਾਡਾ ਬੱਚਾ ਜੇ ਨਹੀਂ ਤੇਰੇ ਕੋਈ ਅੰਦਰ ਗੱਲ ਆਉਂਦੀ ਤੇ ਵਾਪਸ ਭੇਜ ਦੇ। ਏਜੰਟ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਮੈਂ- ਤੁਸੀਂ ਟੈਨਸ਼ਨ ਨਾ ਲਓ, ਮੇਰੀ ਜ਼ਿੰਮੇਵਾਰੀ ਹੈ, ਕੋਈ ਨਹੀਂ ਮੈਂ ਭੇਜਾਂਗਾ, ਤੁਸੀਂ ਟੈਨਸ਼ਨ ਨਾ ਲਓ। ਪਰ ਹੁਣ ਸਾਨੂੰ ਸਭਨਾ ਪਾਸੇ ਉਹਦੇ ਨੇ ਏਜੰਟ ਨੇ ਉਹ ਗੱਲ ਵੀ ਮਾਰਿਆ ਹੈ।
ਮੰਗ ਕੀ?
ਮੰਗ ਇਹੋ ਹੀ ਆ ਵੀ ਸਾਡਾ ਇਨਸਾਫ ਦਿਵਾਇਆ ਜਾਵੇ, ਬਾਕੀ ਜੋ ਵੀ ਏਜੰਟ ਤੇ ਕਾਰਵਾਈ ਆ ਉਹ ਕੀਤੀ ਜਾਵੇ ਤੇ ਪੈਸਾ ਜੋ ਵੀ ਲੱਗਾ ਸਾਡਾ ਵਾਪਸ ਆ ਜਾਵੇ।
ਇਨਸਾਫ ਦਵਾਇਆ ਜਾਏ ਏਜੰਟ ਕੋਲੋਂ।
ਅਸੀਂ ਹੋਰ ਕੁਛ ਨਹੀਂ ਕਹਿ ਸਕਦੇ।
ਮੇਰਾ ਕੁਲਵਿੰਦਰ ਸਿੰਘ ਨਾਮ ਹੈ ਜੀ।
ਕੀ ਲੱਗਦੇ ਹੋ ਤੁਸੀਂ ਜੀ?
ਮੈਂ ਬ੍ਰਦਰ ਹਾਂ ਜੀ ਇਹਦਾ ਵੱਡਾ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਰਿਪੋਰਟ ਹੋ ਕੇ ਵਾਪਸ ਆਇਆ?
ਹਾਂਜੀ। ਹਾਂਜੀ, ਅਸੀਂ ਬਹੁਤ ਜ਼ਿਆਦੀਆਂ ਮੁਸ਼ਕਲਾਂ ਕਰਕੇ ਉਹਨੂੰ ਭੇਜਿਆ ਇੱਥੋਂ। ਜਗ੍ਹਾ ਜਗ੍ਹਾ 'ਤੇ ਪੈਸਾ ਚੁੱਕਿਆ ਵਾ। ਛੋਟਾ ਜਿਹਾ ਮੇਰਾ ਢਾਬਾ ਵਾ, ਉੱਥੇ ਵੀ ਲੋਨ ਲਿਆ ਵਾ। ਅਸੀਂ ਬੜੀ ਇੱਥੇ ਮਿਹਨਤ ਕਰਦੇ ਹਾਂ, ਚੁੱਕ ਚੁਕਾ ਕੇ ਪੈਸਾ ਕਰਕੇ ਉਹਨੂੰ ਛੋਟੇ ਨੂੰ ਭੇਜਿਆ ਸੀ ਅਮਰੀਕਾ, ਪਰ ਉੱਥੋਂ ਡਿਪੋਰਟ ਹੋ ਕੇ ਆ ਗਿਆ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਆਪਣੇ ਅਮਨ ਏਜੰਟ ਆ ਚਲਾਂਗ ਦਾ ਰਹਿਣ ਵਾਲਾ, ਉਹ 'ਤੇ ਕਾਰਵਾਈ ਕੀਤੀ ਜਾਵੇ। ਜੋ ਵੀ ਸਾਡਾ ਪੈਸਾ ਉਹਨੇ ਲਿਆ ਵਾ, ਉਹ ਸਾਨੂੰ ਵਾਪਸ ਦ- ਦਵਾਇਆ ਜਾਵੇ ਅਤੇ ਉਹ 'ਤੇ ਕਾਰਵਾਈ ਕੀਤੀ ਜਾਵੇ।
ਔਰ ਜਦੋਂ ਬੱਚਾ ਗਿਆ ਵਾ, ਕੋਈ ਉਹਨੂੰ ਰਾਹ 'ਚ ਕੋਈ ਮੁਸ਼ਕਲਾਂ ਵੀ ਆਈਆਂ ਤਾਂ? ਬਹੁਤ।
ਹਾਂਜੀ, ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ ਜੀ। ਬੱਚਾ ਸਾਡਾ ਫੋਨ ਕਰਦਾ ਹੁੰਦਾ ਰਸਤੇ ਵਿੱਚੋਂ, ਜੰਗਲ ਥਾਣੀ ਲੈ ਕੇ ਜਾਂਦਾ ਸੀ। ਰਸਤੇ ਵਿੱਚ ਇੱਕ ਵਾਰ ਤਾਂ ਜੰਗਲ ਵਿੱਚ ਕਹਿ ਦਿੱਤਾ ਸੀ ਗੁਰਮੇਲ ਸਿੰਘ ਨੇ ਵੀ ਮੈਂ ਡੈਡੀ ਜੀ ਬਾਹਰ ਨਹੀਂ ਜਾਣਾ, ਮੈਨੂੰ ਏਜੰਟ ਨੂੰ ਕਹੋ ਇਹਨੂੰ ਵਾਪਸ ਕਰਵਾ ਦਿੱਤਾ ਜਾਵੇ। ਬਹੁਤ ਜ਼ਿਆਦਾ ਮੁਸ਼ਕਲਾਂ ਆਉਣ ਡਈਆਂ ਵਾ।
ਕਿੰਨੇ ਕੁ ਪੈਸੇ ਲੱਗ ਚੁੱਕੇ ਆ ਤੁਹਾਡੇ?
ਤਕਰੀਬਨ ਰੁਪਈਆ ਪੰਜਾਹ ਲੱਖ ਲੱਗ ਚੁੱਕਾ ਵਾ ਜੀ, ਹਜੇ ਤੱਕ ਅਸੀਂ ਵਿਆਜ ਭਰਨ ਦੇ ਹਾਂ ਜੀ।
ਇਹੋ ਜਿਹੇ ਧੋਖੇਬਾਜ਼ ਜੇ ਏਜੰਟ ਨੇ, ਇਹਨਾਂ ਤੇ ਕੀ ਕਾਰਵਾਈ ਕਰਨੀ?
ਇਹਨਾਂ ਸਖਤ ਸਖਤ ਸਜ਼ਾ ਕੀਤੀ ਜਾਵੇ ਜੀ ਇਹਨਾਂ ਤੇ,
ਸਾਡੇ ਪੈਸੇ ਵਾਪਸ।
ਸਾਡੇ ਪੈਸੇ ਵਾਪਸ ਦਿੱਤੇ ਜਾਣ।
ਹੋਰ ਭਰਾ ਵੱਲੋਂ ਕੀ ਸਰਕਾਰ ਨੂੰ ਮੰਗ ਕਰਦੇ?
ਭਰਾ ਵੱਲੋਂ ਇਹ ਮੰਗ ਕਰਦੇ ਹਾਂ ਸਰਕਾਰ ਵੱਲੋਂ ਕਿ ਉਹਨੂੰ ਨੌਕਰੀ ਦਿੱਤੀ ਜਾਵੇ ਜਾਂ ਸਾਡਾ ਜਿੰਨਾ ਵੀ ਪੈਸਾ ਲੱਗਾ ਵਾ ਉਹ ਵਾਪਸ ਦਵਾਇਆ ਜਾਵੇ ਜੀ।